ਚੋਰੀ ਫੜੀ ਗਈ, ਚੋਰੀ ਫੜੀ ਗਈ। ਪਹਿਲੇ ਆਂਦੇ ਨੇ ਮੈਂ। ਚਲੋ ਜੀ, ਪਰਨੀਤ ਬਣਾ ਰਿਹਾ ਬਨਾਨਾ ਸ਼ੇਕ। ਪਹਿਲਾਂ ਕੇਲੇ ਮੈਸ਼ ਕਰ ਰਹੇ ਹੋ? ਪਹਿਲਾਂ ਕੇਲੇ ਮੈਸ਼ ਕਰ ਰਹੇ ਹੋ?
ਨਾ, ਬਸ ਐਂ ਚੱਕ।
ਦੁੱਧ ਪਾਤਾ ਵੇ, ਵਾਹ ਤੇਰੇ। ਲੋ ਜੀ, ਪਰਨੀਤ ਨੇ ਬਣਾ ਲਿਆ ਸੀ ਸ਼ੇਕ ਤੇ ਦਮਨ ਮਾਂਜ ਰਹੀ ਹੈ ਭਾਂਡੇ। ਦਮਨ ਦੀ ਡਿਊਟੀ ਲਾਈ ਭਾਂਡੇ ਮਾਂਜਣ ਦੀ। ਸਾਰੇ ਮਾਂਜਦੇ ਦਮਨ? ਕੋਈ ਰਹਿ ਤਾਂ ਨਹੀਂ ਗਿਆ? ਅੰਦਰ ਉਧਰੋਂ ਕੱਢ ਲਿਆ ਸਾਰੇ ਹੈਂ? ਲੋ ਗਾਇਜ਼, ਇੱਧਰ ਆਪਾਂ ਨੇ ਦਾਲ ਧਰਤੀ ਸਾਬਤ ਮਸਰਾਂ ਦੀ ਤੇ ਉਧਰ ਅਮਨ ਪਿਆਜ਼ ਕੱਟ ਰਹੀ ਹੈ। ਇੱਧਰ ਸਾਡਾ ਜਿਹੜਾ ਫਲਾ ਫਲਾ ਫਾਲਤੂ ਜਿਹੜਾ ਫਰੇਤੂ ਬੰਦਾ, ਫਰੇਤੂ ਬੰਦਾ। ਹਾਏ ਦੇਖ, ਪੁੱਠੇ ਕੰਮ ਹੈ। ਉਹ ਥੱਲੇ ਤਾਰ ਕਾਦੀ ਹੈ? ਪਤੇ ਬੰਦਿਆਂ ਵਾਂਗੂ ਨੀ ਟਿਕਿਆ ਜਾਂਦਾ।
ਨਹੀਂ, ਮੇਰਾ ਟਿਕਿਆ ਨਹੀਂ ਜਾਂਦਾ।
ਨਹੀਂ ਟਿਕਿਆ। ਹਾਂ, ਫਤਿਹ ਪੁੱਠੇ ਕੰਮ। ਭੈਣਾਂ ਦਾ ਬੁਟੀਕ ਦੋ ਜਾ ਰਹੇ ਨਿੱਕੇ ਨਿੱਕੇ ਜਵਾਕ, ਕਹਿੰਦੇ ਓਏ ਭੈਣਾਂ ਦਾ ਬੁਟੀਕ ਆ ਗਿਆ ਓਏ। ਚਲੋ ਗਾਇਸ, ਜਿਹੜੇ ਕਹਿ ਰਹੇ ਸੀ, ਮੈਂ ਦਿਖਾਨੀ ਆ ਤੁਹਾਨੂੰ। ਫਤਿਹ ਖੜਾ ਉੱਥੇ। ਕੀ ਹੋ ਰਿਹਾ ਫਤਿਹ?
ਆ ਚੀਜ਼ ਅੱਜ ਮੈਂ ਉੱਪਰ ਉੱਚੇ ਨੀਵਾਂ ਜਾਣਾ।
ਹਾਂ, ਇਹ ਹੋ ਅਵਤਾਰ, ਜਿਹੜੀ ਆਪਾਂ ਕੱਲ ਪੁੱਟੀ ਦਿਖਾਈ ਸੀ ਕੱਲ ਵਾਲੇ ਵਲੌਗ 'ਚ ਆ ਹੋਈ, ਤੇ ਸਾਰੇ ਕਹਿ ਰਹੇ ਨੇ ਕਿ ਪਤਲਾ ਪਤਲਾ ਪਲਸਤਰ ਕਰਾਓ ਕਹਿੰਦੇ।
ਰੈਂਡਰ ਸਹੀ ਹੋ ਜੂਗਾ ਇਹ। ਹੂੰ। ਨਹੀਂ ਨਹੀਂ, ਪਲਸਤਰ ਨਹੀਂ, ਪਲਸਤਰ ਦੀ ਲੋੜ ਹੀ ਨਹੀਂ ਹੈ।
ਲੋੜ ਨਹੀਂ ਹੈਗੀ ਪਲਸਤਰ ਦੀ ਤਾਂ। ਹੂੰ ਤੈਨੂੰ ਚੈਨ ਹੈ ਨਹੀਂ ਪਤਾ?
ਤੁਹਾਨੂੰ ਨਹੀਂ ਆਣਾ।
ਮੈਨੂੰ ਤਾਂ ਹੈ ਕੋਈ ਨਹੀਂ, ਤੈਨੂੰ ਹੈਗਾ?
ਹਾਂ।
ਕਦੇ ਇੱਧਰ ਕਦੇ ਉੱਧਰ, ਪਤਾ ਨਹੀਂ ਕਿੱਥੇ ਕਿੱਥੇ ਘੁੰਮੀ ਜਾਂਦਾ।
ਬਾਕੀ ਜਿਹੜਾ ਜਦੋਂ ਬਾਹਰੋਂ ਪਲਸਤਰ ਕਰਾ ਦਾਂਗੇ ਨਾ, ਜਿਹੜੀ ਅੰਦਰੋਂ ਸਲਾਬ ਆਈ ਹੋਈ ਹੈ, ਇਹ ਸਾਰੀ ਪਾਣੀ ਕਰਕੇ ਆਈ ਹੈ।
ਦਮਨ ਚੱਕ ਲਿਆ। ਨਹੀਂ ਨਹੀਂ, ਇਹ ਪਾਣੀ ਉੱਪਰੋਂ ਪੈ ਰਿਹਾ ਸੀ ਨਾ, ਉੱਪਰੋਂ ਪਿਆ ਸੀ ਨਾ,
ਹਾਂ, ਉੱਪਰ ਪੁਰਾਣਾ ਪਿਆ ਹੋਇਆ, ਉਦੋਂ ਦੀ ਸਲਾਬ ਪਈ ਹੋਈ ਹੈ।
ਹਾਂ ਉਦੋਂ ਦੀ ਹੋਈ ਹੈ ਸਾਰੀ।
ਤੇ ਬਾਕੀ ਇਹ ਸੁੱਕ ਜੂਗਾ ਫਿਰ, ਜਦੋਂ ਸੁੱਕ ਗਿਆ ਨਾ, ਇਹ ਨਾਲ ਦੀ ਨਾਲ ਉਵੇਂ ਹੀ ਹੋ ਜੂਗਾ। ਐ ਨਹੀਂ ਹੈਗਾ ਵੀ ਜਿਵੇਂ ਆਪਣੀ ਪੁਰਾਣੀ ਇੱਟਾਂ ਹੁੰਦੀਆਂ ਨੇ, ਉਹ ਗਿੱਲੀ ਰਹਿ ਜਾਂਦੀਆਂ ਨੇ, ਸੁੱਕਦੀ ਛੇਤੀ ਛੇਤੀ, ਫਿਰ ਸਲਾਬ ਜੀ ਪਾਪੜੀ ਜੋ ਇਹ ਇੱਥੇ ਉਹ ਕੰਮ ਨਹੀਂ ਹੋਣਾ।
ਕਿੱਥੇ ਹੋਈ ਪੁੱਟੀ? ਖੜੇ ਪੁੱਟੀ ਹੋਈ ਲੱਭਣ ਦੀ, ਲੱਭ ਲੈਣ ਦੋ। ਹਾਂ,
ਇਹ ਪੁੱਟੀ ਥੋੜੀ ਹੈ, ਚਿੱਟੀ ਹੁੰਦੀ ਹੈ ਪੁੱਟੀ ਤਾਂ।
ਫਿਰ ਲੱਭ ਦੇਖ ਕਿੱਥੇ ਹੋਈ ਮਾੜੀ, ਲੱਭ ਦੇਖ, ਕਰਕੇ ਗਏ ਨੇ ਉਹ, ਲੱਭ ਕਿੱਥੇ ਹੋਈ ਹੈ।
ਕਿੱਥੇ ਹੋਈ ਪੁੱਟੀ? ਦੇਖਤਾ ਸੀ ਮਾੜਾ ਜਿਹਾ।
ਯਾਰ ਤੁਸੀਂ ਉਹਨੂੰ ਖਿੱਚ ਲਿਓ।
ਨਾ ਲ- ਲੱਭ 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 ਕਿੱਥੇ ਹੋਈ ਪੁੱਟੀ, ਲੱਭ ਲੈ। ਆਹੀ ਤੈਨੂੰ ਕਿਹੜਾ ਮਨਾ ਹੋਈ ਪੁੱਟੀ ਹੈਗੀ ਜ਼ਰੂਰ, ਤੂੰ ਪੁੱਟੀ ਲੱਭ ਕੇ ਕਿੱਥੇ ਹੋਈ ਹੈ।
ਚਿੱਟੀ ਹੋਈ ਹੈ।
ਹਾਂ,
ਨਹੀਂ, ਲਾਲ ਰੰਗ ਦੀ ਹੋਈ ਹੈ।
ਅਸੀਂ ਇਹੀ ਜਗ੍ਹਾ ਤੇ ਕਰਾਈ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਬਿਲਕੁਲ ਵੀ।
ਪੁੱਟੀ ਆ ਸੀ, ਪੁੱਟੀ ਇੱਧਰ ਸੀ, ਉਹ ਲੱਭ ਰਹੀ ਹੈ।
देखते हैं इसको पता लगता है कि नहीं लगता।
ਦੇਖਦੇ ਆ। ਨਹੀਂ ਲੱਗਦਾ, ਉਧਰ ਹੈ ਨਹੀਂ ਕਿਤੇ ਵੀ, ਪਿਛਲੇ ਰੂਮਾਂ 'ਚ ਹੈ ਨਹੀਂ।
देख सकते हैं
ਆਹੀ ਹੈ।
ਹਾਂ ਹੂੰ ਇਹੀ ਹੈ ਪੁੱਟੀ।
ਚਿੱਟੀ ਚਿੱਟੀ।
ਹਾਂ ਸਹੀ ਹੈ ਨਾ?
ਆਹੀ ਹੈ।
ਸਹੀ ਲੱਗ ਰਹੀ ਹੈ?
ਸਹੀ ਹੈ।
ਸਹੀ ਹੈ ਨਾ?
ਹੈਂ?
ਸਾਰੇ ਘਰ 'ਚ ਹੀ ਐਵੇਂ ਦੀ ਹੋ ਜੂਗੀ।
ਪਤਾ ਤਾਂ ਨਹੀਂ ਲੱਗ ਰਿਹਾ ਨਾ?
ਹਾਂ,
ਯਾਰ ਆਹ ਕੀ ਹੈ?
ਪਤਾ ਤਾਂ ਨਹੀਂ ਲੱਗ ਰਿਹਾ ਬਿਲਕੁਲ ਵੀ?
ਪਤਾ ਤਾਂ ਨਹੀਂ ਲੱਗ ਰਿਹਾ।
ਲੱਗ ਤਾਂ ਰਿਹਾ ਕਿ
ਲੱਗ ਤਾਂ ਰਿਹਾ ਪਤਾ।
ਨਹੀਂ, ਮਤਲਬ ਪਤਾ ਤੇ ਨਹੀਂ ਲੱਗ ਰਿਹਾ ਕਿ ਐ ਉਬੜ ਖੁਬੜ ਤੇ ਨਹੀਂ ਲੱਗ ਰਿਹਾ, ਪੁੱਟੀ ਸਹੀ ਲੱਗ ਰਹੀ ਹੈ ਨਾ?
ਹਾਂ,
ਆ ਦੇਖੋ ਗਾਇਜ਼, ਇੱਥੇ ਅਸੀਂ ਪੁੱਟੀ ਕਰਾਈ, ਦਮਨ ਕਹਿ ਰਹੀ ਕਿ ਇਹ ਬਿਲਕੁਲ ਸਹੀ ਐਕੂਰੇਟ ਆ ਇਹ ਚੀਜ਼।
ਦੱਸ ਤਾਂ ਕਿੱਥੇ ਲੱਗੀ ਹੋਣੀ?
ਆਹੀ ਲੱਗੀ ਹੈ।
ਬਸ ਦੱਸਤਾ ਤਰੁਣ ਨੇ।
ਅੱਛਾ,
ਯਾਰ ਇਹ ਵੀ ਨਹੀਂ ਹੈਗੀ ਮੈਨੂੰ ਲੱਗਦਾ।
ਪੁੱਟੀ ਦਾ ਕਲਰ ਕਿਹੋ ਜਿਹਾ ਹੁੰਦਾ ਹੈ?
ਵਾਈਟ।
ਵਾਈਟ ਕਿੱਥੇ ਹੋਣਾ?
ਹੂੰ ਆਹੀ ਤਾਂ ਹੈਗੀ ਪੁੱਟੀ ਅਵਤਾਰ, ਕਿਉਂ ਪਾਗਲ ਬਣਾ ਰਹੇ ਉਹਨੂੰ?
ਆਹੀ ਤਾਂ ਹੈਗੀ ਹੈ। ਆਹੀ।
ਇਹੋ ਜਿਹੇ ਪਾਗਲ ਬੱਚੇ ਵੀ ਪੈਦਾ ਹੋ ਜਾਂਦੇ ਨੇ ਹਨਾ।
ਯਾਰ ਸਹੀ ਲੱਗ ਰਹੀ ਹੈ। ਹੂੰ ਹੂੰ।
ਪਰ ਇੱਟਾਂ ਦਿਖ ਰਹੀਆਂ ਨੇ।
ਇਹ ਦੇਖਣਗੇ ਅੱਜ।
ਮੈਂ ਦਿਖਣ ਗਿਆ ਮੈਂ ਨਾਲ ਸੋਹਣੀਆਂ ਲੱਗਦੀਆਂ ਨੇ।
ਹੂੰ, ਨਹੀਂ ਸੋਹਣੀਆਂ ਨਹੀਂ, ਇਹਨੂੰ ਲੁਕਾਉਣਾ ਆਪਾਂ ਨੇ। ਇਹਦੇ ਇਹਦੇ ਪਹਿਲਾਂ ਤਾਂ ਪੁੱਟੀ ਵੱਜੂਗੀ, ਪੁੱਟੀ ਵੱਜ ਕੇ ਇੱਥੇ ਰੇਗਮਾਰ ਫੇਰੂਗਾ, ਰੇਗਮਾਰ ਫੇਰ ਕੇ ਜਦੋਂ ਪੂਰਾ ਬਰਾਬਰ ਜਿਹਾ ਹੋ ਗਿਆ ਫੇਰ ਪ੍ਰਾਈਮਰ ਫੇਰੂਗਾ, ਫੇਰ ਨਹੀਂ ਦੇਖਣਾ ਦੁਖਣਾ ਇਹਦਾ ਕੁਝ।
ਪ੍ਰਾਈਮਰ ਫਿਰ
ਇਹਦੇ ਨਾਲ ਹੀ ਬਹੁਤ ਫਰਕ ਪੈ ਗਿਆ।
ਠੀਕ ਹੈ।
ਹੂੰ
ਬਾਕੀ ਆ ਜਿਹੜੀ ਚੀਜ਼ ਜਿੱਥੇ ਜੁਆਇੰਟ ਨੇ ਨਾ, ਇੱਥੇ ਮੋਟੀ ਪੁੱਟੀ ਫਿਰੀ ਹੋਈ ਹੈ, ਇਹ ਸੁੱਕਣ 'ਚ ਟਾਈਮ ਲੱਗੂਗਾ, ਗਿੱਲੀ ਹੈ ਇਹ।
ਹੂੰ
ਹੂੰ।
ਚਲੋ ਗਾਇਸ, ਬਾਕੀ ਤੁਹਾਨੂੰ ਦੱਸੀ ਜਾਵਾਂਗੇ ਜਿਵੇਂ ਜਿਵੇਂ ਜੋ ਜੋ ਸਾਡਾ ਹੋਏਗਾ। ਤੇ ਕਾਫੀ ਭੈਣਾਂ ਦੇ ਕਮੈਂਟ ਸਨ ਕਿ ਤੁਸੀਂ ਦੱਸਿਓ ਕਿ ਜਿਹੜੀ ਆਪਣੀ ਅਵਤਾਰ ਉਹ ਕਹਿ ਰਹੇ ਸਨ ਕਿ ਜਿਹੜੀ ਫਿਟਿੰਗ ਹੋਈ ਹੈ ਬਿਜਲੀ ਵਾਲੀ, ਪਾਣੀ ਵਾਲੀ, ਦੇਖਿਓ ਕੱਲ ਕਿਸੇ ਦਾ ਕਮੈਂਟ ਆਇਆ ਹੈ ਤੁਹਾਡੇ ਬਾਰੇ ਪੁੱਠਾ ਸਿੱਧਾ ਬੋਲ ਰਹੀ।
ਕੋਈ ਬਾਤ ਨਹੀਂ।
ਅਸੀਂ ਦੇਖੋ ਮੀਆਂ ਬੀਵੀ ਆਪਣਾ ਮਜ਼ਾਕਾ ਚੱਲਦਾ ਹਨਾ, ਅਸੀਂ ਜੋ ਮਰਜ਼ੀ ਇੱਕ ਦੂਜੇ ਨੂੰ ਕਹੀਏ, ਪਰ ਮੈਨੂੰ ਸਮਝ ਨਹੀਂ ਲੱਗ ਉਹ ਚਾਹੇ ਤੁਸੀਂ ਨਹੀਂ ਬੋਲੇ, ਚਾਹੇ ਮੈਂ ਬੋਲੀ, ਚਾਹੇ ਤੁਸੀਂ ਬੋਲੇ, ਤਾਂ ਫਿਰ ਕੀ ਹੋ ਗਿਆ?
ਨਹੀਂ, ਇੰਨਾ ਇੰਨਾ ਕੁਝ ਵੀ ਜ਼ਿਆਦਾ ਵਧੀਆ ਉਹਨੇ ਕੁਝ ਬੋਲਿਆ। ਚਲੋ ਫੇਰ ਕੀ ਹੋ ਗਿਆ, ਉਹੀ ਤਾਂ ਕਹਿੰਦਾ।
ਕਿ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ, ਦੂਜਿਆਂ ਨੂੰ ਟੈਨਸ਼ਨ ਬਾਹਲੀ ਹੋ ਜਾਂਦੀ ਹੈ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਗਾਇਸ ਪਾਣੀ ਦਾ ਸਾਡੇ ਤਾਂ ਤੁਹਾਨੂੰ ਮੈਂ ਦਿਖਾਇਆ ਸੀ ਕੱਲ, ਹਲੋ ਅੱਜ ਮੈਂ ਫੇਰ ਦਿਖਾ ਦਿੰਦੀ ਆ ਕਿ ਜਿਹੜੇ ਇੱਧਰ ਸਾਡੀਆਂ ਨੀਹਾਂ ਨੇ ਤੇ ਇੱਧਰ ਸਾਡੀ ਪੈਲੀ ਕਿਸੇ ਦੀ ਹੈ। ਇੱਧਰ ਦੇਖੋ ਇੰਨਾ ਇੰਨਾ ਪਾਣੀ ਖੜਿਆ।
ਆ ਦੇਖ ਦੋ ਉੱਥੇ ਬਲੌਕ ਸਿੱਟੇ ਪਏ ਨੇ, ਦੱਸ।
ਹੋਰ ਇਹ ਕੱਲ ਇੱਥੇ ਰੱਖੇ ਹਨ ਕਿਸੇ ਨੇ ਮਾਰੇ ਚੱਕ ਕੇ, ਫਤਿਹ ਵਰਗੇ ਨੇ।
ਹਾਂ ਯਾਰ, ਚੱਕ ਕੇ ਲਿਆਓ ਇਹਨਾਂ ਨੂੰ।
ਫਤਿਹ ਨੇ ਤਾਂ ਨਹੀਂ ਸਿੱਟੇ। ਹੁਣ ਇਹ ਪਾਣੀ 'ਚ ਕੌਣ ਵੜੂਗਾ?
ਕੋਈ ਗੱਲ ਨੀ, ਚੁਕਾ ਦਾਂਗੇ।
ਪਚੱਤਰ ਪਲੱਸ ਪਚੱਤਰ।
ਆਹ ਦੇਖੋ ਸਾਰੇ ਐਂ ਲੱਗ ਰਿਹਾ ਜਿਵੇਂ ਹੈ ਸਾਰਾ ਉਸ ਨਾਲ ਇੱਕ ਆਪਣੇ ਕੰਧੇ ਖੜਾ।
ਐਡਾ ਇੰਨਾ ਪਾਣੀ ਹੈ ਇੱਥੇ।
ਇਹ ਅਸੀਂ ਨੇ ਕਰਾਈ ਹੋਈ ਹੈ ਆਰ ਸੀ ਸੀ ਪੰਜ ਇੰਚੀ, ਪੰਜ ਇੰਚੀ ਜਿਹੜੀ ਕਰਾਈ ਹੋਈ ਹੈ, ਸਾਈਡ ਸਾਈਡ ਤੇ ਆਰ ਸੀ ਸੀ ਕਰਾਈ ਹੈ, ਫਿਰ ਉੱਤੋਂ ਪਲਸਤਰ ਕਰਵਾਇਆ ਆਪਾਂ ਨੇ।
ਹੂੰ ਆ ਅਵਤਾਰ ਹੂੰ ਤਾਂ ਥੋੜਾ ਜਿਹਾ ਬਚਾਅ ਰਹਿ ਗਿਆ, ਪਰ ਕੰਮ ਬਹੁਤ ਖਰਾਬ ਹੈ। ਲਓ ਜੀ, ਅੱਜ ਮੌਸਮ ਧੁੱਪ ਨਿਕਲ ਚੁੱਕੀ ਹੈ। ਮੀਂਹ ਜਿਹੜਾ ਰਾਤ ਸਾਰੀ ਰਾਤ ਪਿਆ, ਸਵੇਰੇ ਪਿਆ, ਤੇ ਛੁੱਟੀਆਂ ਹੋਰ ਵੱਧ ਗਈਆਂ ਨੇ ਬੱਚਿਆਂ ਦੀਆਂ, ਕਿਉਂਕਿ ਮੌਸਮ ਵਿਭਾਗ ਵੱਲੋਂ ਜਾਣਕਾਰੀ ਉਹਨਾਂ ਨੂੰ ਮਿਲੀ ਹੋਣੀ ਹੈ ਤੇ ਛੁੱਟੀਆਂ ਸੱਤ ਤੱਕ ਹੋਰ ਵਧਾਤੀਆਂ।
ਬਾਰਾਂ ਤਰੀਕ ਤੱਕ ਕਹਿੰਦੇ ਮੀਂਹ ਹੈਗਾ ਆ, ਤੇ ਬਾਰਾਂ ਤਰੀਕ ਮਤਲਬ ਬਾਰਾਂ ਤਰੀਕ ਤੱਕ ਆਪਣਾ ਕੰਮ ਵੀ ਐਵੇਂ ਡਾਵਾਂਡੋਲ ਹੀ ਰਹੂਗਾ।
ਹਾਂ, ਪਰ ਨਾ ਪਰਮਾਤਮਾ ਸੁੱਖ ਰੱਖੇ। ਹੂੰ ਮਿਸਤਰੀ ਸਾਡੇ ਤਾਂ ਕੀ ਕਹਿੰਦੇ ਹੁੰਦੇ ਅੰਨਾ ਕੀ ਭਾਲੇ ਦੋ ਅੱਖਾਂ, ਉਹ ਤਾਂ ਅੱਗੇ ਨਹੀਂ ਹਨ ਆ ਕੇ ਰਾਜੀ।
ਅੱਛਾ, ਕੱਲ ਦੇਖਿਆ, ਕੱਲ ਮੌਸਮ ਐ ਹੋਇਆ ਪਿਆ ਸੀਗਾ ਜਿਵੇਂ ਆਪਾਂ ਹੁਣ ਜਾ ਰਹੇ ਹਾਂ, ਠੰਡ ਜਿਹੀ ਲੱਗ ਰਹੀ ਸੀਗੀ, ਆਹ ਧੁੱਪ ਨਿਕਲੀ ਆ, ਹੁਣ ਗਰਮੀ ਲੱਗਣ ਲੱਗ ਗਈ। ਦੇਖੋ ਰੱਬਾ ਰੋਕਦੇ ਮੀਂਹ ਬਾਈ, ਬਹੁਤ ਨੁਕਸਾਨ ਹੋ ਗਿਆ ਸਾਡੇ ਇੱਥੇ ਤਾਂ।
ਹੂੰ ਚਲੋ ਅੱਜ ਚਾਹ ਪੀਏ। ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਬਹੁਤ ਨੁਕਸਾਨ ਹੋ ਗਿਆ।
ਜਿਹੜਾ ਜਿਹੜਾ ਸਾਡੇ ਇੱਥੇ ਨੁਕਸਾਨ ਹੈ ਉਹ ਤਾਂ ਘੱਟ ਹੈ। ਤੁਸੀਂ ਜਿਹੜਾ ਉਹ ਸਤਲੁਜ ਤੇ ਪਰਲੇ ਪਾਸੇ ਬਿਆਸ ਦੇ ਵਿਚਾਲੇ ਜਿੰਨੇ ਪਿੰਡ ਨੇ, ਸੁਲਤਾਨਪੁਰ ਲੋਧੀ ਔਰ ਫਿਰੋਜ਼ਪੁਰ ਵਾਲੀ ਸਾਈਡ ਬਹੁਤ ਨੁਕਸਾਨ ਹੋਇਆ ਬਈ।
ਰੱਬ ਸੌਖੀ ਰੱਖੇ ਸਾਰੇ ਪਾਸੇ। ਚਲੋ ਚਾਹ ਪੀਏ ਫਟਾਫਟ। ਲਓ ਮੀਂਹ ਕਰਕੇ ਰੋਜ਼ ਹੀ ਗੰਦ ਪੈ ਜਾਂਦਾ, ਰੋਜ਼ ਹੀ ਗੰਦ ਪੈ ਜਾਂਦਾ। ਅੱਜ ਮੀਂਹ ਰੱਬ ਨੇ ਸੁੱਖ ਕਰਕੇ ਬੰਦ ਕੀਤਾ ਹੋਇਆ ਤੇ ਬੰਦ ਹੀ ਰਵੇ ਕਿਰਪਾ ਕਰਕੇ। ਤੇ ਆਪਾਂ ਕਰਦੇ ਪਏ ਸਫਾਈ। ਆ ਵੀ ਸਰੀਏ ਹਨਾ ਵੀ ਪਾਣੇ ਪਏ।
ਬਾਹਰ ਸਮੈਲ ਆਉਂਦੀ।
ਪਤਾ ਨਹੀਂ ਕੀ ਗੰਦੀ ਸਮੈਲ ਆ ਰਹੀ ਹੁੰਦੀ, ਅੱਗ ਲਾਈ ਹੋਣੀ ਕਿਸੇ ਨੇ।
ਨਹੀਂ, ਅੱਗ ਲਾਈ ਹੋਈ ਜਿਵੇਂ।
ਹਾਏ ਨਹੀਂ, ਮੇਰੇ ਲੱਕ ਤੋਂ ਮੁੜਿਆ ਨਹੀਂ ਜਾ ਰਿਹਾ।
ਹੁਣ ਮੈਨੂੰ ਲੱਗਦਾ ਮੁੜਿਆ ਕਰਨ ਘਰੇ ਮੁੜੀ ਜਾਵੇ, ਸੈੱਟ ਹੋ ਜੇ।
ਹਾਏ ਨਹੀਂ ਅਮਨ, ਮੇਰੇ ਕੋਲ ਤਾਂ ਤੁਰਿਆ ਨਹੀਂ ਜਾਂਦਾ ਫਿਰ। ਇਹਦਾ ਫੜਾ ਦੇ ਉਹਨਾਂ ਨੂੰ। ਆ ਸੋਹਣਾ ਹੋ ਗਿਆ ਬੂਟਾ, ਤੇ ਥੋੜੀ ਕੇਅਰ ਕਰਨੀ ਪੈਣੀ। ਕੱਲ ਵਾਲੇ ਵਲੌਗ ਤੋਂ ਆਪਾਂ ਅਗਲੇ ਦਿਨ ਵਲੌਗ ਸ਼ੁਰੂ ਕਰਤਾ। ਇਹ ਅੱਜ ਤਰੀਕ ਹੈਗੀ ਹੈ ਚਾਰ, ਤੇ ਅੱਜ ਵੀ ਤੁਸੀਂ ਮੌਸਮ ਦੇਖਦੇ ਹੋਣੇ ਹੋ, ਸਾਰੀ ਜਗ੍ਹਾ ਹੀ ਮੈਨੂੰ ਲੱਗਦਾ ਮੀਂਹ ਪੈ ਰਿਹਾ।
ਸਾਰੀ ਰਾਤ ਦਾ ਮੀਂਹ ਪਈ ਜਾਂਦਾ, ਸਾਰੀ ਰਾਤ ਦਾ ਮੀਂਹ ਪਈ ਜਾਂਦਾ।
ਆ ਦੇਖੋ, ਸਾਰੀ ਰਾਤ ਮੀਂਹ ਪਈ ਗਿਆ ਤੇ ਬੁਰਾ ਹਾਲ। ਹੁਣ ਤਾਂ ਸਾਨੂੰ ਵੀ ਬਹੁਤ ਮਤਲਬ ਲੱਗ ਪਿਆ, ਕਿਉਂਕਿ ਸਾਡੇ ਨਾ ਪਿੱਛੇ ਨੀਹਾਂ ਤੱਕ ਪਾਣੀ ਚੜਨ ਵਾਲਾ ਹੀ ਹੈ। ਉਧਰਲੇ ਘਰ ਜਿਹੜਾ ਨਵਾਂ ਘਰ ਬਣਾਇਆ, ਉੱਥੇ ਤਾਂ ਪੂਰੀਆਂ ਨੀਹਾਂ ਜਿਹੜੀਆਂ ਨੇ, ਨੀਹਾਂ ਤੋਂ ਮੈਨੂੰ ਲੱਗਦਾ
ਨਹੀਂ, ਨੀਹਾਂ ਤੱਕ ਤਾਂ ਪਹੁੰਚਣ ਵਾਲਾ ਹੈ ਬਸ, ਬਿਲਕੁਲ ਨਾਲ ਹੀ ਕੰਧ ਦੇ ਬਿਲਕੁਲ ਲਵੇ ਲਾ ਕੇ ਬਿਲਕੁਲ ਆ ਜਾਣਾ।
ਹਾਂ ਕੰਧ ਨਾਲ
ਜੇ ਅੱਜ ਦਾ ਅੱਜ ਮੀਂਹ ਪੈਂਦਾ ਰਿਹਾ ਇਦਾਂ ਤਾਂ ਮੀਂਹ ਆ ਜਾਊਗਾ ਸਾਡੇ ਵੀ।
ਅੱਜ ਦਾ ਮੀਂਹ ਐਵੇਂ ਰਿਹਾ ਆ ਜਾਊਗਾ। ਉਹ ਉਸ ਪਾਸੇ ਤਾਂ ਚੜ ਗਿਆ ਪਾਣੀ ਨਵੇਂ ਘਰ 'ਚ ਤਾਂ, ਤੇ ਆਪਣਾ ਜਿਹੜਾ ਪੁਰਾਣਾ ਘਰ ਹੈ, ਕਿਉਂਕਿ ਪਿੱਛੇ ਆਪਾਂ ਨਾ ਖਾਸੀ ਮਿੱਟੀ ਪਾਈ ਸੀ ਇੱਥੇ, ਤੇ ਉੱਥੋਂ ਤੱਕ ਪਾਣੀ ਬਸ ਨੀਹਾਂ ਤੱਕ ਜੇ ਐਵੇਂ ਹੀ ਰਿਹਾ ਹਾਲ ਤੇ ਚੜ ਜਾਣਾ, ਤੇ ਸਾਨੂੰ ਵੀ ਬਹੁਤ ਔਖਾ ਹੋ ਜਾਣਾ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਜਦੋਂ ਵੀਡੀਓ ਆਉਂਦੀਆਂ ਨੇ, ਬੜਾ ਦੇਖ ਕੇ ਨਾ ਭੈਣ ਭਰਾਵਾਂ ਨੂੰ ਇੰਨਾ ਦੁੱਖ ਲੱਗਦਾ, ਜਿਨ੍ਹਾਂ ਦਾ ਸਭ ਕੁਝ ਰੁੜ ਗਿਆ, ਡੰਗਰ ਕਿਤੇ ਸਮਾਨ ਹਨਾ, ਉਹਨਾਂ ਦਾ ਰੋਣਾ ਦੇਖ ਕੇ ਦਿਲ ਨੂੰ ਚੀਸ ਪੈਂਦੀ ਹੈ।
ਕਹਿਣਾ ਸੌਖਾ ਵੀ ਹਾਂ ਖੜੇ ਹੋ ਜਾਂਗੇ, ਪਰ ਜਦੋਂ ਬੰਦਾ ਬੰਦੇ ਨਾਲ ਬੀਤਦੀ ਹੈ ਨਾ, ਫੇਰ ਪਤਾ ਲੱਗਦਾ ਵੀ ਹਾਂ ਕਿੰਨੀ ਕੁ ਛੇਤੀ ਆਪਾਂ ਦੁਬਾਰਾ ਖੜੇ ਹੋਵਾਂਗੇ।
ਨਾ ਨਾ ਉਹ ਖੜੇ ਹੋਣਾ ਤੇ ਉਹ ਉਹਨਾਂ ਨੂੰ ਪਤਾ, ਆਪਾਂ ਤੇ ਜਾ ਕੇ ਦੋ ਦਿਨ ਜਾ ਕੇ ਉਹਨਾਂ ਨੂੰ ਸਮਾਨ ਦੇਵਾਂਗੇ, ਖਾ ਪੀ ਲੈਣਗੇ ਹਨਾ, ਇੱਕ ਦਿਨ ਖਾ ਲੈਣਗੇ। ਜਿਹੜਾ ਉਹ ਉਸ ਤੋਂ ਬਾਅਦ ਜਿਹੜਾ ਹੈ ਨਾ ਕੰਮ, ਉਹਨਾਂ ਨੂੰ ਸਾਲ ਲੱਗ ਜਾਣਾ ਖੜੇ ਹੁੰਦੇ ਆ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦਾ ਕੁਛ ਰਿਹਾ ਨਹੀਂ, ਮੱਝਾਂ ਰੁੜ ਗਈਆਂ, ਸਾਰਾ ਕੁਛ ਰੁੜ ਗਿਆ ਹਨਾ। ਤੇ ਰੱਬ ਨੇ ਪਤਾ ਨਹੀਂ ਕੀ ਕਹਿਰ ਕੀਤਾ ਹੋਇਆ ਇਸ ਵਾਰ, ਤਾਂ ਰੱਬ ਨੇ ਬੱਸ ਹੀ ਕਰਾਤੀ ਹੈ। ਤੇ ਬਾਕੀ ਤੁਸੀਂ ਸਾਰੇ ਸਾਡੇ ਭੈਣ ਭਰਾ ਹਨਾ, ਸਾਰੇ ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਨੇ, ਸਾਨੂੰ ਵੀ ਕਾਫੀ ਫੋਨ ਕਾਲ ਆਈਆਂ ਕਿ ਤੁਹਾਡੇ ਕਿਵੇਂ ਆ। ਦੇਖੋ ਹਜੇ ਤੱਕ ਸਹੀ ਹੈ, ਬਾਕੀ ਅੱਗੇ ਦਾ ਪਤਾ ਨਹੀਂ ਕੀ ਕਰਦਾ ਰੱਬ। ਮੀਂਹ ਕਾਫੀ ਤੇਜ਼ ਹੈ, ਹੌਲੀ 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 ਕਿਤੇ ਵੱਜੇ ਵਿੱਚ ਯਾਰ। ਤੇ ਲਓ ਜੀ, ਟਾਈਮ ਮਾਰਨਿੰਗ ਦਾ ਦਸ ਵੱਜ ਗਏ ਨੇ, ਤੇ ਮੇਰੇ ਨਾ ਦੰਦਾਂ ਦੇ ਵਿੱਚ ਬੜੀ ਪ੍ਰੋਬਲਮ ਹੋਈ ਪਈ ਹੈ। ਮੇਰੀ ਇੱਕ ਜਾੜ ਅੱਧੀ ਕੱਢੀ ਹੋਈ ਡਾਕਟਰ ਨੇ ਤੇ ਅੱਧੀ ਵਿੱਚ ਹੀ ਹੈ, ਤੇ ਉਹਦੀ ਜਾੜ ਨਾਲ ਨਾ ਉਹ ਜਾੜ ਨਾਲ ਨਾ ਮੇਰਾ ਸਾਰੇ ਹੀ ਦੰਦ ਦੁਖਦੇ ਨੇ, ਬੁਰਾ ਹਾਲ ਸੱਚੀ। ਤਿੰਨ ਦਿਨ ਹੋ ਗਏ ਨੇ ਮੇਰੇ ਕੋਲ ਰੋਟੀ ਵੀ ਨਹੀਂ ਖਾਧੀ ਜਾਂਦੀ, ਇੰਨਾ ਬੁਰਾ ਹਾਲ ਹੈ। ਤਾਂ ਹੁਣ ਅਸੀਂ ਸਵੇਰੇ ਸਵੇਰੇ ਡਾਕਟਰ ਨੂੰ ਸਾਹਿਬ ਨੂੰ ਫੋਨ ਕੀਤਾ ਤੇ ਹੁਣ ਅਸੀਂ ਚੱਲੇ ਹਾਂ ਡਾਕਟਰ ਕੋਲ, ਤੇ ਦੇਖਦੇ ਹਾਂ। ਮੇਰੀ ਸਲਾਹ ਕਢਾ ਦਾਂ, ਬਾਕੀ ਦੇਖਦੇ ਹਾਂ।
ਤੇ
ਦੇਖੋ ਕੀ ਹਾਲ ਬਣਿਆ ਪਿਆ, ਮੀਂਹ ਮੀਂਹ ਮੀਂਹ, ਭੈਣਾਂ ਦਾ ਬੁਟੀਕ ਹਜੇ ਖੁੱਲਿਆ ਨਹੀਂ, ਅੱਜ ਅਸੀਂ ਖੋਲ੍ਹਣਾ ਨਹੀਂ ਹੈਗਾ ਕਿਉਂਕਿ ਅੱਜ ਅਸੀਂ ਜਾਣਾ ਕਿਤੇ। ਤੇ ਕੀ ਹਾਲ ਬਣਿਆ ਪਿਆ, ਕੱਲ੍ਹ ਅਸੀਂ ਕੋਠੇ ਤੋਂ ਪਾਣੀ ਕੱਢਦੇ ਰਹੇ ਹਾਂ ਅਵਤਾਰ।
ਆ ਇੱਧਰ ਦੇਖ,
ਹੈਂ, ਆਹ ਦੇਖੋ,
ਉਹ ਦੇਖ ਕਿੰਨੇ ਪਾਣੀ ਸਾਈਡ ਸਾਈਡ ਤੇ ਖੜਾ।
ਉਹ ਦੇਖੋ, ਉਹ ਇੱਧਰ ਆਹ ਸ਼ੀਸ਼ਾ ਥੱਲੇ ਕਰੋ, ਉਹ ਦੇਖੋ ਆ ਪਿੱਛੇ ਸਾਡੀਆਂ ਨੀਹਾਂ ਦਾ ਹਾਲ ਹੈ, ਪਾਣੀ ਪਾਣੀ ਹੋਇਆ ਪਿਆ।
ਆ ਦੇਖ ਦੇਖ
ਉਹ ਦੇਖੋ, ਦਿਖ ਰਿਹਾ ਸਾਰਾ, ਮੀਂਹ ਅੰਦਰ ਆਉਂਦਾ।
ਹਾਂ
ਚਲੋ ਯਾਰ ਇਧਰੋਂ ਵੀ ਬਾਕੀ ਦੇਖਦੇ ਆ। ਕਹਿੰਦੇ ਇੱਧਰ ਨਾ ਸਾਡੇ ਵੱਲ ਪਿੱਛੇ ਨਹਿਰ ਹੈ, ਉਹ ਕਹਿੰਦੇ ਭਰੀ ਪਈ ਹੈ। ਹੁਣ ਅਸੀਂ ਜਾਣਾ ਵੀ ਇੱਧਰ ਹੀ ਹੈ ਡਾਕਟਰ ਕੋਲ, ਜਖੇਪਲ ਜਾਣਾ ਅਸੀਂ। ਜਿਹੜੇ ਸਾਡੇ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਉਹ ਜਖੇਪਲ ਨੇ।
ਤੇ ਜੇ ਹਾਈਟ ਛੋਟੀ, ਹਾਂ
ਆਪਣੀ ਕੁੜੀ ਨਹੀਂ ਆਉਂਦੀ ਹਰਦੀਪ, ਉਹ ਕਹਿੰਦੀ ਉੱਧਰ ਮੇਰੇ ਭਰਾ ਦੀ ਜੀਰੀ ਸਾਰੀ ਡੁੱਬ ਗਈ ਹੈ। ਕਹਿੰਦੀ
ਸਾਰਾ ਪਾਣੀ ਉੱਧਰ ਹੀ ਆਪਣੇ ਖੜਾ ਦੇਖ।
ਪਾਣੀ ਆਪਣੇ ਨੀਵਾਂ ਨਾ ਫਿਰ,
ਹਾਂ, ਉੱਥੇ ਸਾਰਾ ਪਾਣੀ ਉੱਥੇ ਲੋਕਾਂ ਨੇ ਉੱਧਰ ਹੀ ਤੋੜਤਾ ਵੀ ਚਲੋ ਜੀ।
ਪਤਾ ਕੀ ਸਾਡੀ ਪੈਲੀ ਹੈਗੀ ਨੀਵੀਂ ਤੇ ਇਧਰੋਂ ਜਿਹੜੀਆਂ ਉੱਚੀਆਂ ਪੈਲੀਆਂ ਸਾਰਾ ਪਾਣੀ ਉੱਧਰ ਜਾ ਰਿਹਾ, ਸਾਡੇ ਵੱਲ ਪਾਣੀ ਨਹੀਂ ਹੈਗਾ।
ਉਹੀ ਤਾਂ ਗੱਲ ਆ।
ਹੈਂ, ਪੈਲੀਆਂ ਸਾਡੀਆਂ ਨੀਵੀਆਂ ਨੇ।
ਇਹ ਇਹ ਪੁਰਾਣੇ ਟਿੱਬੇ ਨੇ, ਤਾਂ ਟਿੱਬਿਆਂ ਦਾ ਇਹ ਹਾਈਟ ਤੋਂ ਥੋੜੇ ਜਿਹੇ।
ਹਾਂ ਹਾਂ, ਇੱਧਰ ਨਾ ਪੈਲੀਆਂ ਉੱਚੀਆਂ ਨੇ ਸਾਡੇ ਵੱਲ। ਅਵਤਾਰ ਜੀ ਦੇ ਦਾਦਾ ਸਾਹਿਬ ਜੀ ਨੇ ਮਤਲਬ ਮਿੱਟੀ ਚਕਾ ਚਕਾ ਕੇ ਪੈਲੀ ਨੀਵੀਂ ਕਰਤੀ ਪੂਰੀ। ਆਹ ਦੇਖੋ ਪੂਰਾ ਪਾਣੀ ਨੇ ਉਤਰ ਮਾੜਾ ਮੋਟਾ ਦੇਖੀ, ਆਹ ਦੇਖੋ ਤਾਂ ਸਹੀ, ਪਾਣੀ ਹੈ ਹੀ ਨਹੀਂ।
ਹੂੰ ਇਹ ਥੋੜਾ ਟਿੱਬਿਆਂ ਵਾਲਾ ਵਾਹਣ ਸੀ ਪੁਰਾਣਾ, ਇਹ ਤਾਂ ਉੱਚਾ ਆ,
ਹੂੰ ਤੇ ਸਾਡੇ ਕਹਿੰਦੇ ਅਵਤਾਰ ਵੀ ਦੱਸਦੇ ਹੁੰਦੇ ਸੀ, ਇਹ ਦੱਸਦੇ ਹੁੰਦੇ, ਕਹਿੰਦੇ ਸਾਡੇ ਦਾਦਾ ਜੀ ਨੇ ਮਿੱਟੀ ਚਕਾ ਚਕਾ ਕੇ ਵਾਹਨਾਂ ਦੇ ਵਿੱਚੋਂ ਆਪਣੇ ਸਾਡੇ ਜਿੰਨੇ ਵੀ ਖੇਤ ਨੇ ਸਾਰ ਭੱਠਿਆਂ ਨੂੰ ਦੇ ਦੇ ਕੇ ਨੀਵੇਂ ਕਰਤੇ, ਤੇ ਹੁਣ ਉਹ ਭੁਗਤਣ ਅਸੀਂ ਡਏ ਆ ਨਤੀਜਾ ਉਹਨਾਂ ਦਾ।
ਪੱਠਿਆਂ ਨੂੰ ਦੇਤੀ ਸੀ।
ਜਣਾ ਖਣਾ ਉੱਠ ਕੇ ਕਹਿ ਦਿੰਦਾ ਫੌਜੀ ਕਿਆਂ ਨੇ ਪਾਣੀ ਛੱਡਤਾ, ਫੌਜੀ ਕਿਆਂ ਨੇ ਪਾਣੀ ਛੱਡਤਾ, ਜਿਵੇਂ ਫੌਜੀ ਕੇ ਅੰਦਰੋਂ ਪੰਪ ਚਲਾ ਰੱਖਿਆ।
ਉਹ ਛੱਡਣਾ ਕੀ ਹੈ, ਲੋਕ ਸਾਡੇ ਕਿ ਨਹੀਂ ਛੱਡੀ ਜਾਂਦੇ, ਅੱਜ ਤੱਕ ਕਿਸੇ ਨੂੰ ਬੋਲੇ ਨਹੀਂ।
ਉਹ ਤਾਂ ਰੱਬ ਨੇ। ਹਾਂ, ਅਸੀਂ ਕਿਤੇ ਵੀ ਨਹੀਂ ਛੱਡ ਰਹੇ, ਪਿੱਛੋਂ ਪਾਣੀ ਆ ਰਿਹਾ ਸਾਡੀ, ਹਾਂ ਸਾਡੇ ਹੀ ਆ ਰਿਹਾ, ਉਹ ਅੱਗੇ ਜਾ ਰਿਹਾ ਪਾਣੀ, ਹੁਣ ਅਸੀਂ ਉਹਦੇ 'ਚ ਕੀ ਕਰ ਸਕਦੇ ਆ।
ਜੋ ਨੀਵਾਂ ਸਾਡਾ ਹੀ ਆ ਤਾਂ ਸਾਡੇ ਹੀ ਆ ਰਿਹਾ, ਔਰ ਸਾਨੂੰ ਸ਼ਿਕਾਇਤਾਂ ਵੀ ਸਾਨੂੰ ਆ ਰਹੀਆਂ ਵੀ ਤੁਹਾਡੇ ਪਾਣੀ ਆ ਰਿਹਾ, ਤੁਸੀਂ ਅੱਗੇ ਕਾਹਤੋਂ ਛੱਡ ਰਹੇ ਹੋ।
ਹਾਂ ਹਾਂ, ਕੋਈ ਨਾ ਆ ਕੇ ਰੋਕ ਲਓ ਫਿਰ ਪਤਾ। ਹੁਣ ਸਾਡੇ ਘਰ ਡੁੱਬਣ ਡੇ ਨੇ, ਅਸੀਂ ਕਿਹਨੂੰ ਕਹੀਏ ਕਿ ਕੌਣ ਕਿੱਧਰ ਪਾਣੀ ਛੱਡਣ ਡਿਆ। ਨਹਿਰ ਦੇਖੋ ਕਿਵੇਂ, ਲੈ ਨਹਿਰ ਤਾਂ ਖਾਲੀ ਪਈ ਹੈ ਯਾਰ, ਆਹ ਦੇਖੋ ਨਹਿਰ ਤਾਂ ਖਾਲੀ ਪਈ।
ਦਿਖਾਓ,
ਇਹ ਕੀ ਹੋ ਰਿਹਾ? ਹੂੰ
ਨਹਿਰ ਖਾਲੀ ਇਸ ਲਈ ਪਈ ਆ, ਤੁਹਾਨੂੰ ਦੱਸਿਆ ਤਾਂ ਹੈਗਾ ਲੋਕਾਂ ਨੇ ਵੀ ਭਾਈ ਉੱਥੋਂ ਉਹਨਾਂ ਰੋਕ ਜਾਣ ਕੇ ਰੋਕਿਆ ਹੋਇਆ ਪਾਣੀ, ਵੀ ਜੇ ਉੱਥੇ ਦਰਖਤ ਦਰੁਖਤ ਸਾਰੇ ਜਿਹੜੇ ਨੇ ਉੱਥੇ ਇਕੱਠੇ ਹੋ ਜਾਂਦੇ ਨੇ ਆਪਣੇ ਡੈਮ ਦੇ ਵਿੱਚ, ਕੋਈ ਪਸ਼ੂ ਮਰ ਗਿਆ, ਕੋਈ ਕੁਛ, ਜਦੋਂ ਸਾਰਾ ਤੋੜਨਗੇ ਤਾਂ ਇੱਥੇ ਕਿਤੇ ਫਸ ਜੂਗਾ, ਫਿਰ ਇਹ ਨਹਿਰਾਂ ਟੁੱਟ ਜਾਣਗੀਆਂ ਇਹ ਕਿਤੇ, ਉਦੋਂ ਲੱਕੜਾਂ ਲੁੱਕੜਾਂ ਸਭ ਆ ਜਾਣਗੀਆਂ ਮੂਹਰੇ, ਉਹਨਾਂ ਪਾਣੀ ਬਲੌਕ ਕਰ ਦੇਣਾ ਤੇ ਨਹਿਰਾਂ ਟੁੱਟਣ ਤੋਂ ਉਹ ਹੋ ਜਾਣਾ, ਸਬੱਬ ਬਣ ਜਾਣਾ।
ਹੂੰ ਹੂੰ ਇਹ ਵੀ ਗੱਲ। ਉਹ ਉਹ ਵਿਚਾਰਾ ਮੋਟਰਸਾਈਕਲ ਤੇ ਜਾ ਰਿਹਾ ਭੇਜਦਾ। ਪਈਆਂ ਨੇ ਘਰ ਉੱਚੇ ਨੇ ਇੱਧਰ ਲੋਕਾਂ ਦੇ, ਘਰ ਦੇਖੋ ਕਿੰਨੇ ਉੱਚੇ ਨੇ ਸਾਰਿਆਂ ਦੇ।
ਹੂੰ ਜ਼ਮੀਨ ਇੱਥੇ ਆਪਣੇ ਇੱਥੇ ਦੀ ਪ੍ਰੋਬਲਮ ਹੈ ਨਹੀਂ, ਪਰ ਜਿੱਥੇ ਜਿਨ੍ਹਾਂ ਨੇ ਜ਼ਮੀਨਾਂ ਨੀਵੀਆਂ 'ਚ ਘਰ ਪਾਏ ਹੋਏ ਨੇ, ਜਿਵੇਂ ਸਾਡੇ ਵਰਗਿਆਂ ਨੇ, ਉਹਨਾਂ ਦਾ ਔਖਾ ਹੈ।
ਹੂੰ ਜ਼ਿਆਦਾ ਉੱਧਰ ਹਾਂ ਉਹਨਾਂ ਦਾ ਔਖਾ।
ਬਾਕੀ
ਤੇ ਜਿਹੜੇ ਸਾਡੇ ਜਿਹੜੀ ਸਾਡੇ ਭੈਣ ਭਰਾ ਵੀਡੀਓ ਵੇਖਦੇ ਨੇ ਹਨਾ, ਬਾਬੇ ਬਕਾਲੇ ਅੰਮ੍ਰਿਤਸਰ ਤੋਂ, ਅੰਮ੍ਰਿ ਬਾਬਾ ਬਕਾਲਾ ਸਾਹਿਬ ਦੀਆਂ ਬਹੁਤ ਵੀਡੀਓ ਆ ਰਹੀਆਂ ਨੇ, ਤੇ ਆਪਣੇ ਉੱਧਰ ਡੇਰਾ ਬਾਬਾ ਨਾਨਕ ਦੀਆਂ, ਡੇਰਾ ਬਾਬਾ ਸੁਲਤਾਨਪੁਰ ਲੋਧੀ, ਡੇਰਾ ਬਾਬਾ ਨਾਨਕ, ਇਹ ਕਾਫੀ ਵੀਡੀਓ ਆ ਰਹੀਆਂ।
ਸੁਲਤਾਨਪੁਰ ਲੋ,
ਤੇ ਜਰੂਰ ਤੁਸੀਂ ਕਮੈਂਟ ਕਰਿਓ ਜਾਂ ਤੁਸੀਂ WhatsApp ਤੇ ਮੈਸੇਜ ਕਰਕੇ ਦੱਸਿਓ ਕਿ ਤੁਹਾਡੇ ਉੱਧਰ ਕਿਵੇਂ ਹਾਲਾਤ ਨੇ, ਸੌਖਾ ਸਾਰਾ ਕੁਝ ਠੀਕ ਹੈ, ਮਤਲਬ ਕਿਸੇ ਦੇ ਘਰਾਂ 'ਚ ਪਾਣੀ ਆਇਆ। ਵੈਸੇ ਤਾਂ ਵੀਡੀਓ ਦੇਖ ਰਹੇ ਆ, ਪਰ ਹੁਣ ਕਈ ਵਾਰੀ ਐਨ ਨਹੀਂ ਯਕੀਨ ਹੁੰਦਾ, ਕੋਈ ਪੁਰਾਣੀ ਵੀਡੀਓ ਹੁੰਦੀ ਹੈ ਹਨਾ, ਤੇ ਬਾਕੀ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਜੀ, ਕਿ ਕਿਵੇਂ ਨੇ ਤੁਹਾਡੇ ਉੱਧਰ ਹਾਲਾਤ ਕਿਵੇਂ ਨੇ।
ਸਹੀ ਗੱਲ।
ਹਾਂਜੀ,
ਇੱਧਰ ਤਾਂ ਹਾਲਾਤ ਠੀਕ ਹੀ ਨੇ, ਦੇਖ ਸਾਫ ਰਸਤਾ।
ਇੱਧਰ ਤਾਂ ਸਹੀ, ਇੱਧਰ ਤਾਂ ਉੱਚਾ ਹੈ।
ਹਾਂ ਹਾਂ, ਸਾਰਾ ਕੁਝ।
ਆਹ ਦੇਖੋ, ਆਹ ਪੈਲੀਆਂ ਵੀ ਸਹੀ ਨੇ। ਆਪਣੇ ਤਾਂ ਜਿੰਨਾ ਪਾਣੀ ਖੜਾ ਆਪ ਸਾਡੀ ਪੈਲੀ 'ਚ ਪਿੱਛੇ ਮੈਨੂੰ ਲੱਗਦਾ ਗੋਡਿਆਂ ਤੋਂ ਥੋੜਾ ਜਿਹਾ ਥੱਲੇ ਪਾਣੀ ਹੈ, ਗੋਡਿਆਂ ਤੱਕ ਪਹੁੰਚ ਹੀ ਗਿਆ ਪੈ ਪੈਲੀ 'ਚ।
ਜਿਹੜੇ ਆਪਣੇ ਪਿੱਛੇ ਜੇ ਉਹ ਇੰਨਾ ਉਹ ਗੋਡੇ ਤੋਂ ਉੱਪਰ ਹੈ ਪਾਣੀ।
ਹਾਂ, ਉੱਪਰ ਆ ਲੈ, ਬਹੁਤ ਪਾਣੀ ਹੈ ਬਾਈ।
ਹਾਂ, ਜਿਹੜਾ ਆਪਾਂ ਬਿਲਕੁਲ ਸੈਂਟਰ ਤੇ ਜਾਵਾਂਗੇ ਤਾਂ ਗੋਡੇ ਤੋਂ ਉੱਪਰ ਆ ਜਾਊਗਾ ਪਾਣੀ।
ਹੂੰ, ਆਪਣੀ ਪੈਲੀ ਨੀਵੀਂ ਵੀ ਬੜੀ ਹੈ ਨਾ।
ਹਾਂ, ਜੇ ਆਪਾਂ ਜੀਰੀ ਲਾਈ ਹੁੰਦੀ ਆਪਾਂ ਨੂੰ ਪਾਣੀ ਦੀ ਲੋੜ ਹੀ ਨਹੀਂ ਪੈਣੀ ਸੀ। ਇਹ ਨਹੀਂ ਪਤਾ ਡੁੱਬ ਜਾਣੀ ਸੀ, ਇਹ ਨਹੀਂ ਪਤਾ।
ਹਾਂ, ਜੀਰੀ ਸਾਡੀ ਤਾਂ ਵੈਸੇ ਡੁੱਬ ਹੀ ਜਾਂਦੀ ਹੁੰਦੀ ਕਿਉਂਕਿ ਪੈਲੀ ਨੀਵੀਂ ਕਰਕੇ। ਪਹਿਲਾਂ ਹੀ ਸੋਚਿਆ ਸੀ ਭਰਤ ਪਵਾ ਲਾਂਗੇ, ਫਿਰ ਕੈਂਸਲ ਕਰਤਾ ਸੀ, ਕਿਹਾ ਕਿ ਨਹੀਂ ਜਿਵੇਂ ਹੈਗਾ ਰਹਿਣ ਦਿਓ। ਪਰ ਇਸ ਵਾਰ ਤਾਂ ਰੱਬ ਨੇ ਕਮਾਲ ਹੀ ਕਰ ਛੱਡੀ ਹੈ, ਇੰਨਾ ਮੀਂਹ, ਇੰਨਾ ਮੀਂਹ, ਮੈਨੂੰ ਲੱਗਦਾ ਪਹਿਲੀ ਵਾਰੀ ਐਵੇਂ ਹੋਇਆ
ਨਹੀਂ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇੰਨਾ ਮੀਂਹ।
ਮੀਂਹ। ਹੜ੍ਹ ਤਾਂ ਪਿਛਲੀ ਵਾਰ ਵੀ ਆਏ ਸੀ।
ਹੜ੍ਹ ਉਹ ਆਏ ਸੀ ਪਰ ਮੀਂਹ ਨਹੀਂ ਪਿਆ ਸੀ ਇੰਨਾ।
ਹੂੰ, ਮੀਂਹ ਨਹੀਂ ਪਿਆ, ਉਹਦੇ ਨਾਲ ਹੋਇਆ।
ਉਹ ਪਿੱਛੋਂ ਪਾਣੀ ਜਿਹੜਾ ਆਇਆ, ਉਹ ਜਿਹੜਾ ਘੱਗਰ ਦਰਿਆ ਟੁੱਟ ਗਿਆ ਜਾਂ ਉਹ ਜਿਹੜਾ ਹੈਗਾ ਉਹ ਟੁੱਟ ਗਿਆ, ਉਹਨੇ ਪਾਣੀ ਜਿਹੜਾ ਸਾਰਾ ਉਹਨੇ ਉਹ ਉਹਨੇ ਸਾਰਾ ਫੈਲਾਤਾ ਪਾਣੀ। ਇਸ ਵਾਰ ਤਾਂ ਉੱਤੋਂ ਪਾਣੀ ਡਿੱਗ ਰਿਹਾ, ਜਿਹੜਾ ਜਿਹੜਾ ਉਧਰੋਂ ਆ ਰਿਹਾ ਹੜ੍ਹਾਂ ਚੋਂ, ਉਹ ਜਿਹੜਾ ਉਧਰਲੇ ਪਾਸੇ ਆ ਰਿਹਾ ਪਹਾੜਾਂ ਚੋਂ, ਉਹ ਅੱਡ ਤੰਗ ਕਰ ਰਿਹਾ।
ਬਹੁਤ ਬੁਰਾ ਹਾਲ ਹੈ ਬਈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਹੀ ਕਰੀ, ਬਾਬਾ ਨਾਨਕ ਤੂੰ ਹੀ ਹੈ।
ਵਾਹਿਗੁਰੂ ਵਾਹਿਗੁਰੂ
ਪਾਣੀ ਇਹ ਇੱਕ ਮਿੰਟ ਵੀ ਨਹੀਂ ਬੰਦ ਹੋ ਰਿਹਾ। ਨਵਾਂ ਘਰ ਪਿਆ ਹੈ, ਪਹਿਲਾਂ ਤਾਂ ਹੈ ਨਹੀਂ ਸੀ।
ਹੈਗਾ ਸੀਗਾ। ਲਓ ਜੀ, ਅਸੀਂ ਪਹੁੰਚ ਗਏ ਹੁਣ ਪਿੰਡ ਜਖੇਪਲ। ਤੇ ਤੁਸੀਂ ਹਾਲਾਤ ਇੱਧਰ ਦੇਖੋ, ਇੱਧਰ ਕੋਈ ਐਸੇ ਨਹੀਂ ਹੈਗੇ, ਸਭ ਓਕੇ ਦੀ ਰਿਪੋਰਟ ਹੈ, ਕੋਈ ਐਸਾ ਕੁਝ ਨਹੀਂ ਹੈਗਾ।
ਪਾਣੀ ਵਾਲਾ ਤਾਂ ਹੈ ਨਹੀਂ ਸੀਨ ਕੋਈ ਉਰੇ।
ਹੂੰ ਯਾਰ ਇੱਧਰਲੇ ਪਾਸੇ ਉੱਧਰ ਹੀ ਜ਼ਿਆਦਾ ਪ੍ਰੋਬਲਮ ਹੈ ਆਪਣੇ ਇੱਧਰ।
ਉਧਰ ਜ਼ਿਆਦਾ ਪ੍ਰੋਬਲਮ ਹੈ, ਉਧਰ ਜਿੱਧਰ ਦਰਿਆ ਦਰਿਓ ਨੇੜੇ ਨੇ ਨਾ।
ਹੂੰ, ਇੱਥੇ ਸਹੀ ਹੈ। ਆ ਜਾਂਦਾ ਬਖਸ਼ੀ ਵਾਲ ਨੂੰ ਰੋਡ, ਬਖਸ਼ੀ ਵਾਲਾ ਪਾਸੇ ਆ ਗਈ ਗੱਡੀ। ਤੇ
ਆ ਜਾਂਦਾ ਬਖਸ਼ੀ ਵਾਲ ਨੂੰ। ਜਿਨ੍ਹਾਂ ਨੂੰ ਪਤਾ ਕਮੈਂਟ ਕਰਨਗੇ ਜ਼ਰੂਰ, ਜਿਹੜੇ ਸਾਡੇ ਵੀਡੀਓ ਦੇਖਦੇ ਨੇ।
ਹੂੰ ਕਨੈਕਟੀਵਿਟੀ ਸਾਰੇ ਪਾਸੇ ਹੈ, ਜਿੱਧਰ ਮਰਜ਼ੀ ਮੁੜ ਜਾਓ।
ਸਹੀ ਹੈ। ਆ ਦੇਖ, ਆ
ਹਾਂ, ਇੱਧਰ ਪਾਣੀ ਹੁਣ ਇਕੱਠਾ ਹੋਊਗਾ ਇੱਥੇ ਥੋੜਾ ਬਹੁਤ ਤਾਂ ਹੋਊਗਾ।
ਇੱਥੇ ਨੀਵਾਂ ਹੈ ਥੋੜਾ ਜਿਹਾ, ਹੈਗਾ ਨੀਵਾਂ ਇੱਥੇ।
ਹਾਂ, ਪਰ ਨਹੀਂ ਇੰਨਾ ਨਹੀਂ ਹੈਗਾ।
ਤੇ ਲਓ ਜੀ, ਬਸ ਅਸੀਂ ਡਾਕਟਰ ਕੋਲ ਪਹੁੰਚ ਗਏ ਹਾਂ, ਫਿਰ ਤੁਹਾਨੂੰ ਆ ਕੇ ਮਿਲਦੇ ਹਾਂ ਹੌਲੀ ਹੌਲੀ। ਉੱਥੇ ਤਾਂ ਵੀਡੀਓ ਸ਼ੂਟ ਨਹੀਂ ਹੋਣੀ, ਘਰ ਆ ਕੇ ਕਰਾਂਗੇ।
ਆਰਾਮ ਨਾਲ।
ਦੇਖਿਓ ਪਾਣੀ ਇੱਥੇ।